ਲੁਧਿਆਣਾ 'ਚ ਕਾਰਵਾਈ ਕੀਤੀ ਗਈ। ਕਾਰਵਾਈ ਇੱਕ ਪਾਸੇ ਗਰੀਬ ਰੇੜੀ ਫੜੀ ਵਾਲਿਆਂ ਤੇ ਕੀਤੀ ਗਈ, ਦੂਜੇ ਪਾਸੇ ਇੱਕ ਕਾਰਵਾਈ ਇੱਕ ਰੈਸਟੋਰੈਂਟ ਤੇ ਵੀ ਕੀਤੀ ਗਈ। ਪਰ ਇਸ ਕਾਰਵਾਈ ਤੋਂ ਬਾਅਦ ਸਵਾਲ ਖੜਾ ਹੋ ਗਿਆ ਕਿ ਕੀ ਗਰੀਬਾਂ ਦੇ ਲਈ ਤੇ ਰਸੂਖਦਾਰਾਂ ਦੇ ਲਈ ਦੋ ਵੱਖੋ ਵੱਖਰੇ ਕਾਨੂੰਨ ਨੇ, ਦੋ ਵੱਖੋ ਵੱਖਰੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ, ਗਰੀਬ ਤੇ ਕੁਝ ਹੋਰ, ਅਮੀਰ ਤੇ ਕੁਝ ਹੋਰ? ਦੱਸੋ ਕਿ ਕੀ ਸਮਝੀਏ, ਇਹ ਸਵਾਲ ਕਿਉਂ ਖੜਾ ਹੋਇਆ? ਲਓ ਤੁਸੀਂ ਖੁਦ ਵੇਖ ਲਓ।
ਫੁੱਟਪਾਥ ਤੇ ਰੇਹੜੀਆਂ ਲਾਉਂਗੇ ਤੁਸੀਂ? ਟੇਬਲ ਚੱਕੋ ਇਹਨਾਂ ਦੇ ਯਾਰ, ਖਾਲੀ ਕਰੋ, ਖਾਲੀ ਕਰੋ ਰੋਡ।
ਗਰੀਬਾਂ ਤੇ ਚੱਲਦਾ ਡੰਡਾ, ਰਸੂਖਦਾਰਾਂ ਦਾ ਚੱਲਦਾ ਧੱਕਾ। ਇਹ ਸਵਾਲ ਅਸੀਂ ਕਿਉਂ ਪੁੱਛ ਰਹੇ ਹਾਂ, ਤੁਹਾਨੂੰ ਇਹ ਵੀ ਦੱਸਾਂਗੇ, ਪਰ ਪਹਿਲਾਂ ਤੁਸੀਂ ਜ਼ਰਾ ਇਹ ਤਸਵੀਰਾਂ ਵੇਖੋ।
ਫੁੱਟਪਾਥ ਤੇ ਰੇਹੜੀਆਂ ਲਾਉਂਗੇ ਤੁਸੀਂ? ਟੇਬਲ ਚੱਕੋ ਇਹਨਾਂ ਦੇ ਯਾਰ, ਖਾਲੀ ਕਰੋ, ਖਾਲੀ ਕਰੋ ਰੋਡ।
ਤੇ ਹੁਣ ਇਹ ਦੂਜੀਆਂ ਤਸਵੀਰਾਂ ਵੇਖੋ। ਕੀ ਇਹਨਾਂ ਤਸਵੀਰਾਂ 'ਚ ਤੁਹਾਨੂੰ ਕੋਈ ਫਰਕ ਨਜ਼ਰ ਆਇਆ? ਇਹ ਦੋਵੇਂ ਤਸਵੀਰਾਂ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਤਹਿਬਜ਼ਾਰੀ ਵਿੰਗ ਦੀ ਟੀਮ ਵੱਲੋਂ ਇੰਸਪੈਕਟਰ ਵਿਪਿਨ ਹਾਂਡਾ ਦੀ ਅਗਵਾਈ 'ਚ ਦੋ ਕਾਰਵਾਈਆਂ ਕੀਤੀਆਂ ਗਈਆਂ। ਇੱਕ ਸਿਵਲ ਹਸਪਤਾਲ ਦੇ ਸਾਹਮਣੇ ਰੇਹੜੀ ਫੜੀ ਜੂਸ ਦੀਆਂ ਦੁਕਾਨਾਂ ਚਲਾਉਣ ਵਾਲਿਆਂ ਤੇ ਤੇ ਦੂਜੀ ਇੱਕ ਰੈਸਟੋਰੈਂਟ ਤੇ। ਪਹਿਲਾਂ ਗਰੀਬ ਰੇਹੜੀ ਫੜੀ ਵਾਲਿਆਂ ਤੇ ਹੋਈ ਕਾਰਵਾਈ ਵੇਖੋ।
ਸੋ ਰੇੜੀ ਜਿਹੜੀ ਹੈ, ਰੇੜੀਆਂ ਫੜੀਆਂ ਸਾਰੀਆਂ ਪੂਰੇ ਜੋਰਾ ਸ਼ੋਰਾ ਦੇ ਨਾਲ, ਜੋਸ਼ ਦੇ ਨਾਲ ਚੱਕੀਆਂ ਜਾ ਰਹੀਆਂ ਨੇ। ਜਿਹੜਾ ਕਿ ਜਿੱਦਾਂ ਨਗਰ ਨਿਗਮ ਜਿਹੜੇ ਅਫਸਰ ਨੇ, ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕੋਈ ਵੀ ਇੰਕਰੋਚਮੈਂਟ ਨਹੀਂ ਹੋਣ ਦਿੱਤੀ ਜਾਏਗੀ, ਕੋਈ ਕਾਰਵਾਈ ਨਹੀਂ ਹੋਣ ਦਿੱਤੀ ਜਾਏਗੀ।
ਸਿਵਲ ਹਸਪੀਟਲ ਦੇ ਬਾਹਰ ਵੀ ਮੰਜੇ ਲਗਾ ਦਿੱਤੇ ਗਏ ਅੱਜ ਸਪੈਸ਼ਲ ਇਸੇ ਕਰਕੇ, ਪਹਿਲਾਂ ਇਹੀ ਸਿਵਲ ਹਸਪੀਟਲ ਕਲੀਅਰ ਕਰਾਉਣਾ।
ਓਕੇ। ਤੇ ਇਹ ਜਿਹੜੀ ਤੁਸੀਂ ਅੱਜ ਕਰ ਰਹੇ ਹੋ ਕਾਰਵਾਈ, ਇਹ ਜਗ੍ਹਾ ਜਿਹੜੀ ਹੈ ਇਹ ਕਾਰਪੋਰੇਸ਼ਨ ਜਾਂਦੀ ਕਿ ਗਲਾਡਾ ਜਾਂਦੀ ਇਹ ਵਾਲੀ?
ਦੇਖੋ, ਜਿਹੜਾ ਇਹ ਬਾਹਰਲਾ ਮੇਨ ਰੋਡ ਹੈ ਸਾਡੇ ਚ ਆਉਂਦਾ ਵਾ, ਪਰ ਗਲਾਡਾ ਵਾਲਿਆਂ ਨੂੰ ਅਸੀਂ ਇਨਫੋਰਮ ਕਰਤਾ, ਗਲਾਡਾ ਵਾਲਿਆਂ ਕੋਲ ਟੀਮ ਨਹੀਂ ਹੁੰਦੀ।
ਠੀਕ ਹੈ। ਤੇ ਜਿਹੜਾ ਅੰਦਰੋਂ,
ਅਸੀਂ ਜਿਹੜੀ ਘੰਟਾ ਘਰ ਚੌਂਕ 'ਚ ਪਿੰਕ ਪਿੰਕ ਮਾਰਕੀਟ 'ਚ ਵੀ ਅਸੀਂ ਵੀ ਕੀਤੀ ਹੈ ਕਾਰਵਾਈ।
ਅੱਛਾ ਅੱਛਾ, ਮਤਲਬ ਗਲਾਡਾ ਵਾਲੀ ਜਿਹੜੀ ਹੈ ਤੁਸੀਂ ਉੱਥੇ ਕੀਤੀ ਹੈ
ਹਾਂਜੀ, ਉਹਨਾਂ ਤੋਂ ਅਸੀਂ ਉਹਨਾਂ ਉਹਨਾਂ ਨੂੰ ਦੱਸਤਾ, ਐਕਚੁਅਲ ਪੋਜੀਸ਼ਨ ਦੱਸਤੀ ਹੈ, ਉਹਨਾਂ ਤੋਂ ਫੋਨ ਤੇ ਕੰਸਲਟ ਲੈ ਲਈਏ।
ਜੀ। ਤੇ ਇਹ ਸਾਹਮਣੇ ਇੱਕ ਜਿਹੜਾ ਬਿਲਕੁਲ ਆ ਫੁੱਟਪਾਥ ਦੇ ਉੱਤੇ ਪੂਰਾ ਫੁੱਲ ਉਹਨਾਂ ਨੇ ਐਨਕਰੋਚਮੈਂਟ ਕੀਤੀ ਹੋਈ ਹੈ, ਨੈਚੁਰਲ ਜਿੱਥੇ ਨੈਚੁਰਲ ਵਾਲਾ ਹੈ ਉੱਥੇ ਬਕਾਇਦਾ ਫੁੱਲ ਐਨਕਰੋਚਮੈਂਟ ਹੈ, ਸੜਕ ਦੇ ਉੱਤੇ ਟੇਬਲ ਲੱਗੇ, ਉੱਥੇ ਕਾਰਵਾਈ ਹੋਏਗੀ?
ਦੇਖੋ ਜੀ, ਇਹ ਬਿਲਕੁਲ ਹੋਊਗੀ ਜੀ, ਡੋਰ ਟੂ ਡੋਰ ਚੱਲੂਗੀ, ਤੁਸੀਂ ਸਾਡੇ ਨਾਲ ਚੱਲੋ, ਕੋਈ ਪਿਕ ਐਂਡ ਚੂਜ਼ ਨਹੀਂ।
ਨਹੀਂ, ਬਿਲਕੁਲ ਅਸੀਂ ਤਾਂ ਦੇਖ ਹੀ ਰਹੇ ਹਾਂ।
ਬਿਲਕੁਲ, ਦੇਖੋ ਪਿਕ ਕੋਈ ਪਿਕ ਐਂਡ ਚੂਜ਼, ਬਿਲਕੁਲ ਪਿਕ ਐਂਡ ਚੂਜ਼ ਨਹੀਂ ਹੋਊਗਾ।
ਮੈਂ ਤਾਂ ਸਿਰਫ ਇਹ ਪੁੱਛ ਰਿਹਾ ਵੀ ਐਕਚੁਅਲ ਦੋਸ਼ ਲੱਗਦੇ ਆ ਪਿਕ ਐਂਡ ਚੂਜ਼ ਦੇ। ਸੋ ਅੱਜ ਤੁਸੀਂ ਇੱਥੇ ਕਰ ਰਹੇ ਹੋ, ਚੰਦ ਕਦਮ ਦੂਰ, ਹੁਣ ਉੱਥੇ ਕਾਰਵਾਈ ਕਰੋਗੇ ਅੱਜ?
ਬਿਲਕੁਲ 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 ਪਿਕ ਐਂਡ ਚੂਜ਼ ਨਹੀਂ, ਡੈਫੀਨੇਟ।
ਚਲੋ, ਸੋ ਅਸੀਂ ਬਿਲਕੁਲ ਨਾਲ ਹੀ ਦੇਖਦੇ ਹਾਂ ਤੁਸੀਂ ਕਾਰਵਾਈ ਕਰ ਰਹੇ ਹੋ ਕਿ ਨਹੀਂ।
ਜੀ ਹਾਂ, ਸਿਵਲ ਹਸਪਤਾਲ ਦੇ ਸਾਹਮਣੇ ਲੱਗੀਆਂ ਰੇਹੜੀਆਂ ਫੜੀਆਂ ਤੇ ਟੀਮ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਰੇਹੜੀਆਂ ਨੂੰ ਫੁੱਟਪਾਥ ਤੋਂ ਹਟਾਇਆ ਗਿਆ।
ਇੱਕ ਕਾਰਵਾਈ ਚੰਦ ਕਦਮਾਂ ਦੀ ਦੂਰੀ ਤੇ ਚੱਲਦੇ ਇੱਕ ਰੈਸਟੋਰੈਂਟ ਤੇ ਵੀ ਕੀਤੀ ਗਈ, ਜਿਨ੍ਹਾਂ ਨੇ ਆਪਣੇ ਕਾਊਂਟਰ ਤੇ ਕੁਰਸੀਆਂ ਟੇਬਲ ਲਗਾ ਕੇ ਫੁੱਟਪਾਥ ਜਾਮ ਕੀਤਾ ਹੋਇਆ ਸੀ, ਮੱਲਿਆ ਹੋਇਆ ਸੀ। ਪਰ ਇੱਥੇ ਫਰਕ ਸਿਰਫ ਇੰਨਾ ਸੀ ਕਿ ਗਰੀਬਾਂ ਦੀਆਂ ਤਾਂ ਸਾਰੀਆਂ ਹੀ ਰੇੜੀਆਂ ਫੜੀਆਂ, ਉਹਨਾਂ ਦਾ ਸਾਰਾ ਸਮਾਨ ਚੁੱਕ ਲਿਆ ਗਿਆ, ਪਰ ਇੱਥੇ ਕਾਰਵਾਈ ਦੇ ਨਾਂ ਤੇ ਮੁਲਾਜ਼ਮ ਬਸ ਦੋ ਚਾਰ ਟੇਬਲ ਕੁਰਸੀਆਂ ਹੀ ਚੁੱਕਦੇ ਨਜ਼ਰ ਆਏ। ਸ਼ਾਇਦ ਰੈਸਟੋਰੈਂਟ ਵਾਲਿਆਂ ਨੂੰ ਸਮਾਂ ਦੇਣਾ ਚਾਹ ਰਹੇ ਸੀ ਕਿ ਭਾਈ ਆਪਣੇ ਭਾਂਡੇ ਟਿੰਡੇ ਚੱਕ ਲਓ। ਜੀ ਹਾਂ, ਇਲਜ਼ਾਮ ਤਾਂ ਇਹੋ ਲਾਏ ਜਾ ਰਹੇ ਨੇ।
ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਟਾਈਮ ਮੌਜੂਦ ਹਾਂ ਲੁਧਿਆਣੇ ਦੇ ਸਿਵਲ ਹਸਪਤਾਲ ਦੇ ਆਪੋਜ਼ਿਟ, ਇੱਥੇ ਨੈਚੁਰਲ ਥ੍ਰੀ ਔਰ ਪੂਰੀ ਮਾਰਕੀਟ ਬਣੀ ਹੋਈ ਹੈ ਗਲਾਡਾ ਦੀ, ਜਿੱਥੇ ਨਗਰ ਨਿਗਮ ਦੇ ਵੱਲੋਂ ਇੱਕਦਮ ਆ ਕੇ ਕਾਰਵਾਈ ਦੀ ਗੱਲ ਤਾਂ ਆਖੀ ਗਈ, ਪਰ ਇੱਥੋਂ ਦੀ ਚਾਰ ਕੁਰਸੀਆਂ ਚੱਕਣ ਤੋਂ ਬਾਅਦ ਨਗਰ ਨਿਗਮ ਦੇ ਅਫਸਰ ਦੂਜੇ ਪਾਸੇ ਤੁਰ ਗਏ, ਜਿੱਥੋਂ ਸਿੱਧੇ ਤੌਰ ਤੇ ਇਹ ਕਿਹਾ ਜਾ ਸਕਦਾ ਕਿ ਇਹ ਟਾਈਮ ਦਿੱਤਾ ਗਿਆ ਇਹਨਾਂ ਨੂੰ ਬਕਾਇਦਾ ਕਿ ਆਪਣਾ ਸਮਾਨ ਚੱਕਣ ਲਈ। ਔਰ ਜਿਹੜੀ ਪਿਕ ਐਂਡ ਚੂਜ਼ ਜਿਹੜਾ ਉਹਨਾਂ ਦੇ ਦੋਸ਼ ਲੱਗਦੇ ਨੇ, ਇਹ ਸਿੱਧੇ ਤੌਰ ਤੇ ਕਹੇ ਜਾ ਸਕਦੇ ਨੇ ਕਿ ਇਹ ਗਲਤ ਨਹੀਂ, ਸਹੀ ਦੋਸ਼ ਲਗਾਏ ਜਾਂਦੇ ਨੇ, ਕਿਉਂਕਿ ਇੱਥੇ ਸਾਰਾ ਸਮਾਨ ਜਿਹੜਾ ਆ ਫੁੱਟਪਾਥ ਦੇ ਉੱਤੇ ਬਕਾਇਦਾ ਰੈਸਟੋਰੈਂਟ ਲਾਇਆ ਜਾ ਰਿਹਾ, ਕੁਰਸੀਆਂ ਟੇਬਲ ਮੇਜ਼ਾਂ ਲੱਗੀਆਂ ਹੋਈਆਂ ਔਰ ਬਾਹਰ ਹੀ ਜਿਹੜਾ ਕਿ ਖਾਣ ਪੀਣ ਦੇ ਸਮਾਨ ਦੇ ਸਟਾਲ ਤੱਕ ਲੱਗੇ ਹੋਏ ਨੇ। ਤਸਵੀਰ ਤੁਹਾਨੂੰ ਪਹਿਲੇ ਵੀ ਅਸੀਂ ਦਿਖਾਈ ਹੈ, ਕਿਉਂਕਿ ਨਗਰ ਨਿਗਮ ਦੇ ਉੱਤੇ ਅਕਸਰ ਜਿਹੜੇ ਐ ਤਹਿ ਬਜ਼ਾਰੀ ਵਿੰਗ ਤੇ ਇਹੀ ਦੋਸ਼ ਹੁੰਦੇ ਨੇ ਕਿ ਉਹ ਪਿਕ ਐਂਡ ਚੂਜ਼ ਕਰਦੇ ਨੇ, ਜਿਹੜੇ ਵੱਡੇ ਲੋਕ ਨੇ, ਜਿਹੜੇ ਸਮਰੱਥ ਨੇ, ਜਿਨ੍ਹਾਂ ਦੇ ਕੋਲੇ ਰਸੂਖ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਔਰ ਇਹ ਤਸਵੀਰ ਜਿਹੜੀ ਹੈ ਹੁਣ ਆਪਣੇ ਮੂੰਹੋਂ ਬੋਲੀ ਹੈ, ਸਾਹਮਣੇ ਨਗਰ ਨਿਗਮ ਦੀ ਜਿਹੜੀ ਗੱਡੀ ਖੜੀ ਹੈ ਜਿਹਦੇ ਵਿੱਚ ਸਮਾਨ ਪਾਇਆ ਗਿਆ, ਔਰ ਇਹਦੇ ਵਿੱਚ ਜੇਕਰ ਤਸਵੀਰ ਆਪਣੇ ਆਪ ਦੱਸਦੀ ਹੈ ਕਿ ਇਹ ਜਿਹੜਾ ਸਮਾਨ ਹੈ ਇਹ ਕਿੰਨਾ ਦਾ ਹੈ, ਉਹ ਕਿਸ ਤਰੀਕੇ ਦਾ ਸਮਾਨ ਹੈ। ਰੇੜੀਆਂ, ਫੜੀਆਂ, ਮੰਜੇ, ਜਿਹੜੇ ਗਰੀਬ ਲੋਕ ਸੀ ਜਿਹੜੇ ਰੋਟੀ ਕਮਾਉਣ ਲਈ ਸੜਕ ਤੇ ਬੈਠ ਕੇ ਕੰਮ ਕਰ ਰਹੇ ਆ, ਉਹਨਾਂ ਦੇ ਵਾਸਤੇ ਤਾਂ ਠੋਕ ਕੇ ਕਾਰਵਾਈ ਹੋ ਰਹੀ ਹੈ, ਪਰ ਜਿਹੜੇ ਰਸੂਖਦਾਰ ਨੇ ਉਹ ਕਾਰਵਾਈ ਉਹਨਾਂ ਤੇ ਕਿਸ ਤਰੀਕੇ ਦੀ ਹੋ ਰਹੀ ਹੈ, ਇਹ ਸਾਡਾ ਕੈਮਰਾ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਿਹਾ।
ਜਦੋਂ ਸਾਡੇ ਪੱਤਰਕਾਰ ਦੇ ਵੱਲੋਂ ਵਾਰ-ਵਾਰ ਮੁਲਾਜ਼ਮਾਂ ਨੂੰ, ਇੰਸਪੈਕਟਰ ਸਾਹਿਬ ਨੂੰ ਸਵਾਲ ਕੀਤੇ ਗਏ, ਤਾਂ ਇਸ ਤੋਂ ਬਾਅਦ ਹੀ ਮੁਲਾਜ਼ਮਾਂ ਨੂੰ ਯਾਦ ਆਇਆ ਕਿ ਭਾਈ ਸਿਰਫ ਗਰੀਬਾਂ ਦੀਆਂ ਰੇਹੜੀਆਂ ਨਹੀਂ ਚੁੱਕਣੀਆਂ, ਵੱਡੇ ਰੈਸਟੋਰੈਂਟ ਵਾਲਿਆਂ ਦੇ ਸਟਾਲ ਵੀ ਚੁੱਕਣੇ ਨੇ। ਪਰ ਉਦੋਂ ਤੱਕ ਰੈਸਟੋਰੈਂਟ ਵਾਲਿਆਂ ਨੇ ਅੱਧੇ ਤੋਂ ਜ਼ਿਆਦਾ ਸਮਾਨ ਚੁੱਕ ਕੇ ਅੰਦਰ ਰੱਖ ਲਿਆ ਸੀ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋ।
ਸੋ ਖੁਦ ਜੇ ਗੱਲ ਕੀਤੀ ਜਾਵੇ ਤੇ ਜਿਹੜੇ ਅਫਸਰ ਨੇ ਨਾਲ ਹੁਣ ਕਹਿ ਰਹੇ ਪਾਸੇ ਹੋ ਜਾਓ, ਤੁਹਾਨੂੰ ਬਹੁਤ ਟਾਈਮ ਦੇ ਦਿੱਤਾ। ਇਹ ਤਾਂ ਖੁਦ ਮੂੰਹੋਂ ਹੀ ਦੱਸੀ ਜਾ ਰਿਹਾ ਸੀ ਟਾਈਮ ਦਿੱਤਾ। ਹੁਣ ਅੱਗੇ ਕੀ ਹੁੰਦਾ ਹੈ, ਕਿਸ ਤਰੀਕੇ ਨਾਲ ਤਸਵੀਰ ਜਿਹੜੀ ਹੈ ਕੈਮਰੇ 'ਚ ਹਰ ਤਰ੍ਹਾਂ ਦੀ ਕੈਦ ਹੋ ਰਹੀ ਹੈ ਵੀ ਕਿਸ ਤਰੀਕੇ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਹ ਨੇ ਸਾਡੇ ਨਗਰ ਨਿਗਮ ਦੇ ਜ਼ਿੰਮੇਦਾਰ ਕਰਤੱਵਯਨਿਸ਼ਠ ਅਫਸਰ ਤੇ ਸਟਾਫ, ਜਿਹੜੇ ਸਿੱਧੇ ਤੌਰ ਦੇ ਉੱਤੇ ਇਹ ਦਿਖਾ ਰਹੇ ਆ ਵੀ ਅਸੀਂ ਕਿੱਦਾਂ ਕਾਰਵਾਈ ਕਰ ਰਹੇ ਹਾਂ। ਔਰ ਦੱਸ ਦਈਏ ਕਿ ਤਸਵੀਰਾਂ ਨੇ ਜਿਹੜੀਆਂ ਲੁਧਿਆਣੇ ਦੇ ਗਲਾਡਾ ਮਾਰਕੀਟ ਦੇ ਵਿੱਚ ਸਿਵਲ ਹਸਪਤਾਲ ਦੇ ਸਾਹਮਣੇ, ਜਿੱਥੇ ਕਿ ਅਫਸਰਾਂ ਵੱਲੋਂ ਮਜਬੂਰੀ ਕਹੀ ਜਾ ਸਕਦੀ ਹੈ ਕਿ ਪਬਲਿਕ ਇਕੱਠੀ ਸੀ, ਲੋਕਾਂ ਦਾ ਸਮਾਨ ਚੱਕਿਆ, ਮਜਬੂਰੀ ਦੇ ਵਿੱਚ ਮਾੜਾ ਮੋਟਾ ਕੰਮ ਜ਼ਰੂਰ ਕਰਨਾ ਪੈ ਗਿਆ, ਪਰ ਜਿਸ ਤਰੀਕੇ ਨਾਲ ਕੈਮਰੇ 'ਚ ਇੰਸਪੈਕਟਰ ਖੁਦ ਕੈਦ ਹੋ ਰਿਹਾ ਕਿ ਬਹੁਤ ਟਾਈਮ ਦੇ ਦਿੱਤਾ, ਇਹ ਸਿੱਧੇ ਤੌਰ ਤੇ ਦੱਸਿਆ ਕਿਹਾ ਜਾ ਸਕਦਾ ਹੈ ਕਿ ਪਿਕ ਐਂਡ ਚੂਜ਼ ਦੇ ਜਿਹੜੇ ਦੋਸ਼ ਲੱਗਦੇ ਨੇ ਉਹਦੇ ਵਿੱਚ ਕਿਸੇ ਵੀ ਪਾਸੋਂ ਕੋਈ ਗਲਤ ਨਹੀਂ ਕਿਹਾ ਜਾਂਦਾ ਕਿ ਜਿਹੜੀ ਕਾਰਵਾਈ ਹੈ ਸਿਰਫ ਗਰੀਬਾਂ ਦੇ ਵਾਸਤੇ ਹੈ, ਜਿਨ੍ਹਾਂ ਨੇ ਸੜਕ ਤੇ ਬਹਿ ਕੇ ਰੋਟੀ ਕਮਾਣੀ ਹੈ, ਪਰਿਵਾਰ ਪਾਲਣੇ ਨੇ। ਬਟ ਜਿਹੜੇ ਰਸੂਖ ਹੈ ਜਿਨ੍ਹਾਂ ਕੋਲੇ, ਜਿਹੜੇ ਜਿਨ੍ਹਾਂ ਦੇ ਕੋਲੇ ਪੂਰਾ, ਜਿਨ੍ਹਾਂ ਦੇ ਕੋਲੇ ਪਾਵਰ ਹੈ, ਉਹਨਾਂ ਦੇ ਵਾਸਤੇ ਬਕਾਇਦਾ ਟਾਈਮ ਹੈ ਦੇਣ ਲਈ।
ਹੁਣ ਤੁਹਾਨੂੰ ਇਹ ਵੀ ਵਿਖਾਉਂਦੇ ਹਾਂ ਕਿ ਕਿਉਂ ਇਸ ਕਾਰਵਾਈ ਨੂੰ ਪਿਕ ਐਂਡ ਚੂਜ਼ ਦੀ ਕਾਰਵਾਈ ਕਿਹਾ ਜਾ ਰਿਹਾ ਹੈ, ਕਿਉਂਕਿ ਇੱਕ ਪਾਸੇ ਤਾਂ ਗਰੀਬਾਂ ਦੀਆਂ ਰੇਹੜੀਆਂ ਫੜੀਆਂ ਚੁੱਕ ਕੇ ਉਹਨਾਂ ਤੋਂ ਤਾਂ ਉਹਨਾਂ ਦਾ ਰੋਜ਼ਗਾਰ ਖੋਹ ਲਿਆ ਗਿਆ, ਪਰ ਦੂਜੇ ਪਾਸੇ ਕਾਰਵਾਈ ਤੋਂ ਅਗਲੇ ਹੀ ਦਿਨ ਰੈਸਟੋਰੈਂਟ ਵਾਲਿਆਂ ਨੇ ਮੁੜ ਫੁੱਟਪਾਥ ਤੇ ਮੇਜ਼ ਲਗਾਏ, ਕਾਊਂਟਰ ਸਜਾਏ।
ਚੰਦ ਘੰਟੇ ਬਾਅਦ ਉਸ ਥਾਂ ਦੇ ਦੁਆਰਾ ਕੀ ਹਾਲਾਤ ਨੇ, ਅਸੀਂ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਕਿ ਅਸੀਂ ਫਿਰ ਮੌਜੂਦ ਹਾਂ ਉਸੇ ਨੈਚੁਰਲ ਥ੍ਰੀ ਦੇ ਉੱਤੇ, ਜਿੱਥੇ ਕੱਲ ਬਕਾਇਦਾ ਕਾਰਵਾਈ ਕੀਤੀ ਗਈ ਸੀ, ਜਿਹੜਾ ਕਿ ਇੰਸਪੈਕਟਰ ਵਿਪਨ ਹਾਂਡਾ ਦੇ ਵੱਲੋਂ। ਔਰ ਸਾਹਮਣੇ ਸਭ ਤੋਂ ਪਹਿਲੇ ਜਿਹੜਾ ਉਹਨਾਂ ਦੇ ਵੱਲੋਂ ਮੀਡੀਆ ਦੇ ਜਦੋਂ ਕੈਮਰੇ ਚੱਲ ਰਹੇ ਸੀ, ਤਵਾ ਜਿਹੜਾ ਚੱਕਿਆ ਗਿਆ ਸੀ, ਡੋਸੇ ਵਾਲਾ ਸਮਾਨ ਚੱਕਿਆ ਗਿਆ ਸੀ, ਉਹ ਦੁਬਾਰਾ ਫਿਰ ਉਸੇ ਥਾਂ ਤੇ ਆਪਣੀ ਮੌਜੂਦ ਹੈ। ਇਹੀ ਨਹੀਂ, ਇਸ ਜਦੋਂ ਇੱਥੇ ਬਕਾਇਦਾ ਅਸੀਂ ਸ਼ਾਰਟ ਵੀ ਦਿਖਾਏ ਸੀ, ਪਹਿਲੇ ਵੀ ਤਸਵੀਰਾਂ ਦਿਖਾਈਆਂ ਸੀ ਕਿ ਇਹ ਸਾਰਾ ਜਿਹੜਾ ਸਮਾਨ ਸੀ ਜਦੋਂ ਨਗਰ ਨਿਗਮ ਦੀ ਜਿਹੜੀ ਤਹਿ ਬਜ਼ਾਰੀ ਵਿੰਗ ਵੱਲੋਂ ਚੱਕਿਆ ਗਿਆ ਸੀ, ਪਰ ਇਹ ਉੱਥੇ ਫਿਰ ਦੁਬਾਰਾ ਫੁੱਟਪਾਥ ਤੇ ਸਾਰਾ ਸਮਾਨ ਸੱਜ ਚੁੱਕਾ ਆ, ਬਕਾਇਦਾ ਇੱਥੇ ਵਰਕ ਕੀਤਾ ਜਾ ਰਿਹਾ। ਔਰ ਇਸ ਦੇ ਨਾਲ ਹੀ ਸਾਹਮਣੇ ਕੀ ਗੋਲ ਗੱਪਿਆਂ ਦੀ ਜਿਹੜੀ ਟੇਬਲ ਲੱਗੀ ਹੋਈ ਹੈ, ਬਿਲਕੁਲ ਟਰਾਂਸਫਾਰਮਰ ਦੇ ਥੱਲੇ ਲਗਾਈ ਗਈ ਹੈ ਟੇਬਲ। ਔਰ ਇਹ ਜਿਹੜੀ ਟੇਬਲ ਲੱਗੀ ਹੈ, ਕੱਲ ਇਹ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਸੀ ਕਿ ਇਹ ਸਾਰੀ ਜਿਹੜੀ ਇੱਥੋਂ ਦੀ ਬਕਾਇਦਾ ਚੱਕ ਕੇ ਨਗਰ ਨਿਗਮ ਦੀ ਗੱਡੀ 'ਚ ਸਮਾਨ ਪਾਇਆ ਗਿਆ ਸੀ।
ਹੁਣ ਤੁਸੀਂ ਹੀ ਦੱਸੋ ਕਿ ਇਸ ਨੂੰ ਕੀ ਸਮਝੀਏ? ਗਰੀਬਾਂ 'ਤੇ ਚੱਲਦਾ ਡੰਡਾ ਤੇ ਰਸੂਖਦਾਰਾਂ ਦਾ ਚੱਲਦਾ ਧੱਕਾ, ਇਹ ਸਮਝੀਏ ਜਾਂ ਕੁਝ ਹੋਰ? ਇਹ ਤੁਸੀਂ ਹੀ ਦੱਸ ਦਿਓ। ਲੁਧਿਆਣਾ ਤੋਂ ਵਿਨੇ ਦੂਆ ਦੀ ਰਿਪੋਰਟ, PTC News.